ਕਲਪਨਾ ਕਰੋ ਇੱਕ ਅਜਿਹੀ ਸਥਿਤੀ ਦੀ ਜਿੱਥੇ ਓਸ਼ੋ ਦੇ ਸਾਹਮਣੇ ਕੁਝ ਅਜਿਹੇ ਸਵਾਲ ਰੱਖੇ ਜਾਂਦੇ ਨੇ ਜੋ ਸਦੀਆਂ ਤੋਂ ਚੱਲੇ ਆ ਰਹੇ ਵਿਸ਼ਵਾਸਾਂ ਦੀਆਂ ਨੀਹਾਂ ਨੂੰ ਹਿਲਾ ਕੇ ਰੱਖ ਦਿੰਦੇ ਨੇ। ਇਹ ਸਿਰਫ ਸਵਾਲ ਨਹੀਂ ਸਨ, ਇਹ ਤਾਂ ਰੱਬ ਦੇ ਵਜੂਦ ਅਤੇ ਉਸ ਦੇ ਸਰਬਸ਼ਕਤੀਮਾਨ ਹੋਣ ਦੇ ਦਾਅਵੇ ਨੂੰ ਸਿੱਧੀਆਂ ਚੁਣੌਤੀਆਂ ਸਨ।
ਤਾਂ ਹੋਇਆ ਇੰਜ ਕਿ ਇੱਕ ਸੱਚ ਦੇ ਖੋਜੀ ਨੇ ਤਿੰਨ ਬਹੁਤ ਹੀ ਤਿੱਖੇ ਸਵਾਲ ਪੁੱਛੇ। ਹਰ ਸਵਾਲ ਇੱਕ ਤੀਰ ਵਾਂਗ ਸੀ ਜੋ ਸਿੱਧਾ ਸਥਾਪਿਤ ਕੀਤੇ ਗਏ ਵਿਸ਼ਵਾਸਾਂ ਦੇ ਦਿਲ ਤੇ ਵਾਰ ਕਰ ਰਿਹਾ ਸੀ। ਆਓ ਦੇਖਦੇ ਹਾਂ ਕਿ ਉਹ ਕਿਹੜੇ ਸਵਾਲ ਸਨ ਜਿਨ੍ਹਾਂ ਨੇ ਇਸ ਪੂਰੀ ਗੱਲਬਾਤ ਨੂੰ ਇੱਕ ਨਵਾਂ ਮੋੜ ਦਿੱਤਾ।
ਪਹਿਲਾ ਸਵਾਲ ਸਿੱਧਾ ਸਰਬ ਸ਼ਕਤੀਮਾਨ ਹੋਣ ਦੇ ਦਾਅਵੇ ਤੇ ਇੱਕ ਵਾਰ ਸੀ। ਸਵਾਲ ਸੀ, ਜੇ ਤੁਸੀਂ ਰੱਬ ਹੋ, ਸਭ ਕੁਝ ਕਰ ਸਕਦੇ ਹੋ, ਤਾਂ ਕੀ ਕੁਦਰਤ ਦੇ ਇਸ ਸਭ ਤੋਂ ਬੁਨਿਆਦੀ ਨਿਯਮ ਨੂੰ ਤੋੜ ਸਕਦੇ ਹੋ? ਕੀ ਸਿਰਫ ਇੱਕ ਪਲ ਲਈ ਸੂਰਜ ਨੂੰ ਚੜ੍ਹਨ ਤੋਂ ਰੋਕ ਸਕਦੇ ਹੋ? ਇਹ ਤਾਂ ਸ਼ਕਤੀ ਦੀ ਇੱਕ ਅੰਤਿਮ ਪ੍ਰੀਖਿਆ ਸੀ।
ਦੂਜਾ ਸਵਾਲ ਇੱਕ ਬਹੁਤ ਹੀ ਡੂੰਘੇ ਵਿਰੋਧਾਭਾਸ ਵੱਲ ਇਸ਼ਾਰਾ ਕਰਦਾ ਹੈ। ਦੇਖੋ, ਜੇ ਕੋਈ ਅਮਰ ਹੈ ਜਿਸ ਨੂੰ ਮੌਤ ਛੂਹ ਨਹੀਂ ਸਕਦੀ, ਤਾਂ ਫਿਰ ਇਹ ਦੁਨਿਆਵੀ ਸੁਰੱਖਿਆ, ਇਹ ਹਥਿਆਰ, ਇਹ ਜਾਂਚ ਪੜਤਾਲ, ਇਹ ਸਭ ਕਿਉਂ? ਕੀ ਅਮਰਤਾ ਤੇ ਡਰ ਕਦੇ ਇਕੱਠੇ ਰਹਿ ਸਕਦੇ ਨੇ?
ਅਤੇ ਫਿਰ ਆਇਆ ਤੀਜਾ ਸਵਾਲ, ਸ਼ਾਇਦ ਸਭ ਤੋਂ ਜ਼ਿਆਦਾ ਚੁਭਵਾਂ, ਪੂਜਾ ਦੀ ਇੱਛਾ ਬਾਰੇ। ਇਹ ਮਾਲਾ ਤੇ ਤਸਵੀਰ ਕਿਉਂ ਹੈ? ਇਹ ਸਵਾਲ ਸਿੱਧਾ ਭਗਤੀ ਦੇ ਇਹਨਾਂ ਪ੍ਰਤੀਕਾਂ ਪਿੱਛੇ ਦੀ ਨੀਅਤ ਤੇ ਸੀ ਕਿ ਇਹ ਸ਼ਰਧਾਲੂਆਂ ਦੀ ਸਹੂਲਤ ਲਈ ਹੈ ਜਾਂ ਫਿਰ ਇਹ ਕਿਤੇ ਨਾ ਕਿਤੇ ਹਉਮੈ ਦੀ ਪੂਰਤੀ ਦਾ ਇੱਕ ਸਾਧਨ ਹੈ।
ਹੁਣ ਵਾਰੀ ਸੀ ਓਸ਼ੋ ਦੇ ਜਵਾਬ ਦੀ, ਪਰ ਉਹਨਾਂ ਨੇ ਇਹਨਾਂ ਸਵਾਲਾਂ ਦਾ ਸਿੱਧਾ ਜਵਾਬ ਨਹੀਂ ਦਿੱਤਾ। ਸਗੋਂ ਉਹਨਾਂ ਨੇ ਇੱਕ ਅਜਿਹਾ ਜਵਾਬੀ ਸਵਾਲ ਕੀਤਾ ਜਿਸ ਨੇ ਪੂਰੀ ਬਹਿਸ ਦੀ ਦਿਸ਼ਾ ਹੀ ਬਦਲ ਦਿੱਤੀ ਤੇ ਸਵਾਲ ਪੁੱਛਣ ਵਾਲੇ ਦੇ ਪੈਰਾਂ ਹੇਠੋਂ ਜਿਵੇਂ ਜ਼ਮੀਨ ਹੀ ਖਿੱਚ ਲਈ।
ਇੱਥੇ ਓਸ਼ੋ ਨੇ ਪੂਰੀ ਬਾਜ਼ੀ ਪਲਟ ਦਿੱਤੀ। ਓਸ਼ੋ ਦੇ ਅਨੁਸਾਰ ਅਸੀਂ ਰੱਬ ਦੇ ਗੁਣਾਂ ਤੇ ਤਾਂ ਬਹਿਸ ਕਰ ਰਹੇ ਹਾਂ, ਪਰ ਇਹ ਤਾਂ ਪਹਿਲੇ ਹੀ ਮੰਨ ਕੇ ਬੈਠ ਗਏ ਹਾਂ ਕਿ ਉਹ ਹੈ ਵੀ। ਉਹਨਾਂ ਨੇ ਚੁਣੌਤੀ ਦਿੱਤੀ, ਉਸ ਦੀ ਸ਼ਕਤੀ ਨੂੰ ਤਾਂ ਛੱਡੋ, ਪਹਿਲਾਂ ਉਸ ਦੇ ਹੋਣ ਦਾ ਕੋਈ ਸਬੂਤ ਤਾਂ ਦਿਓ, ਫਿਰ ਅੱਗੇ ਗੱਲ ਕਰਾਂਗੇ।
ਅਤੇ ਫਿਰ ਸਬੂਤ ਦੇ ਤੌਰ ਤੇ ਓਸ਼ੋ ਇਸੇ ਦੁਨੀਆ ਵੱਲ ਉਂਗਲ ਕਰਦੇ ਨੇ। ਉਹ ਪੁੱਛਦੇ ਨੇ, ਜੇ ਇੱਕ ਦਿਆਲੂ ਅਤੇ ਸਰਬਸ਼ਕਤੀਮਾਨ ਰੱਬ ਸੱਚਮੁੱਚ ਹੈ, ਤਾਂ ਉਸ ਦੀ ਬਣਾਈ ਹੋਈ ਦੁਨੀਆ ਇੰਨੇ ਦੁੱਖਾਂ ਨਾਲ ਕਿਉਂ ਭਰੀ ਹੋਈ ਹੈ? ਇਹ ਸਵਾਲ ਆਪਣੇ ਆਪ ਵਿੱਚ ਰਵਾਇਤੀ ਰੱਬ ਦੇ ਖਿਲਾਫ ਸਭ ਤੋਂ ਵੱਡਾ ਸਬੂਤ ਬਣ ਜਾਂਦਾ ਹੈ।
ਜ਼ਰਾ ਧਿਆਨ ਨਾਲ ਦੇਖੋ, ਚਾਰੇ ਪਾਸੇ ਫੈਲੀ ਹੋਈ ਗਰੀਬੀ, ਲਾਇਲਾਜ ਬਿਮਾਰੀਆਂ, ਭੁੱਖ ਨਾਲ ਤੜਫਦੇ ਹੋਏ ਮਾਸੂਮ ਬੱਚੇ ਅਤੇ ਉਹ ਲੋਕ ਜੋ ਜਨਮ ਤੋਂ ਹੀ ਅਪਾਹਜ ਹਨ। ਓਸ਼ੋ ਦੇ ਅਨੁਸਾਰ ਜੇ ਇੱਕ ਸਰਬਸ਼ਕਤੀਮਾਨ ਰੱਬ ਹੈ ਤਾਂ ਫਿਰ ਇਹ ਸਭ ਕੁਝ ਉਸ ਦੀ ਮਰਜ਼ੀ ਨਾਲ, ਉਸ ਦੀ ਇਜਾਜ਼ਤ ਨਾਲ ਹੀ ਹੋ ਰਿਹਾ ਹੈ। ਕੀ ਇਸ ਨੂੰ ਇੱਕ ਦਿਆਲੂ ਰੱਬ ਦੀ ਨਿਸ਼ਾਨੀ ਕਿਹਾ ਜਾ ਸਕਦਾ ਹੈ?
ਫਿਰ ਗੱਲ ਆਈ ਸਰਬ ਗਿਆਨੀ ਹੋਣ ਦੀ। ਇਸ ਦਾਅਵੇ ਨੂੰ ਪਰਖਣ ਲਈ ਓਸ਼ੋ ਨੇ ਰਾਮ ਦੀ ਕਹਾਣੀ ਦੀ ਉਦਾਹਰਣ ਦਿੱਤੀ। ਦਾਅਵਾ ਹੈ ਕਿ ਰੱਬ ਸਭ ਕੁਝ ਜਾਣਦਾ ਹੈ, ਪਰ ਅਸਲੀਅਤ ਕੀ ਕਹਿੰਦੀ ਹੈ? ਜੇ ਰਾਮ ਸਰਬਗਿਆਨੀ ਸਨ ਤਾਂ ਉਹ ਇੱਕ ਸੋਨੇ ਦੇ ਹਿਰਨ ਦੇ ਧੋਖੇ ਵਿੱਚ ਕਿਵੇਂ ਆ ਗਏ? ਤੇ ਜੇ ਉਹ ਸਭ ਕੁਝ ਜਾਣਦੇ ਸਨ ਤਾਂ ਉਹਨਾਂ ਨੂੰ ਸੀਤਾ ਦੀ ਪਵਿੱਤਰਤਾ ਨੂੰ ਸਾਬਤ ਕਰਨ ਲਈ ਅਗਨੀ ਪ੍ਰੀਖਿਆ ਦੀ ਲੋੜ ਕਿਉਂ ਪਈ? ਓਸ਼ੋ ਪੁੱਛਦੇ ਨੇ, ਇਹ ਕਿਹੋ ਜਿਹੀ ਸਰਬਗਿਆਨਤਾ ਹੈ?
ਸਰਬ ਸ਼ਕਤੀਮਾਨ ਤੇ ਸਰਬ ਗਿਆਨ ਦੀ ਧਾਰਨਾ ਤੋਂ ਬਾਅਦ ਹੁਣ ਅਸੀਂ ਅਮਰਤਾ ਦੇ ਵਿਰੋਧਾਭਾਸ ਤੇ ਆਉਂਦੇ ਹਾਂ। ਦੂਜਾ ਸਵਾਲ ਮੌਤ ਅਤੇ ਸੁਰੱਖਿਆ ਬਾਰੇ ਸੀ ਅਤੇ ਓਸ਼ੋ ਦਾ ਜਵਾਬ ਇੱਥੇ ਵੀ ਰਵਾਇਤੀ ਸੋਚ ਨੂੰ ਤੋੜ ਕੇ ਰੱਖ ਦਿੰਦਾ ਹੈ।
Osho ਦਾ ਤਰਕ ਬਹੁਤ ਹੀ ਸਿੱਧਾ ਤੇ ਸਪਸ਼ਟ ਸੀ। ਦੇਖੋ, ਮੌਤ ਲਈ ਪਹਿਲਾਂ ਜਨਮ ਹੋਣਾ ਜ਼ਰੂਰੀ ਹੈ। ਮੌਤ ਜਨਮ ਦਾ ਹੀ ਦੂਜਾ ਸਿਰਾ ਹੈ। ਜੇ ਕੋਈ ਕਦੇ ਜਨਮਿਆ ਹੀ ਨਹੀਂ ਤਾਂ ਉਹ ਮਰ ਕਿਵੇਂ ਸਕਦਾ ਹੈ? ਉਹਨਾਂ ਨੇ ਪੁੱਛਿਆ ਕਿ ਕਿਸੇ ਕੋਲ ਰੱਬ ਦੇ ਜਨਮ ਦਾ ਕੋਈ ਸਬੂਤ ਹੈ? ਜੇ ਜਨਮ ਹੀ ਨਹੀਂ ਤਾਂ ਮੌਤ ਦਾ ਸਵਾਲ ਤਾਂ ਆਪਣੇ ਆਪ ਹੀ ਬੇਮਾਇਨਾ ਹੋ ਜਾਂਦਾ ਹੈ।
ਇਤਿਹਾਸ ਵੱਲ ਝਾਤ ਮਾਰੀਏ ਤਾਂ ਸੱਚਾਈ ਸਾਹਮਣੇ ਆ ਜਾਂਦੀ ਏ। ਜਿੰਨਾਂ ਵੀ ਮਹਾਨ ਸ਼ਖਸੀਅਤਾਂ ਨੂੰ ਸਮੇਂ-ਸਮੇਂ ਤੇ ਰੱਬ ਦਾ ਦਰਜਾ ਦਿੱਤਾ ਗਿਆ, ਉਹ ਸਰੀਰਕ ਤੌਰ ਤੇ ਅਮਰ ਨਹੀਂ ਸਨ। ਕ੍ਰਿਸ਼ਨ ਦੀ ਮੌਤ ਇੱਕ ਸ਼ਿਕਾਰੀ ਦੇ ਤੀਰ ਨਾਲ ਹੋਈ, ਬੁੱਧ ਦੀ ਮੌਤ ਜ਼ਹਿਰੀਲੇ ਭੋਜਨ ਕਰਕੇ ਹੋਈ ਅਤੇ ਮਹਾਵੀਰ ਦੀ ਬਿਮਾਰੀ ਨਾਲ। Osho ਦੇ ਅਨੁਸਾਰ ਇਹ ਤੱਥ ਸਰੀਰਕ ਅਮਰਤਾ ਦੀ ਪੂਰੀ ਧਾਰਨਾ ਨੂੰ ਹੀ ਝੂਠਾ ਸਾਬਿਤ ਕਰਦੇ ਨੇ।
ਤਾਂ ਫਿਰ ਸਵਾਲ ਉੱਠਦਾ ਹੈ ਕਿ Osho ਨੂੰ ਖੁਦ ਸੁਰੱਖਿਆ ਦੀ ਲੋੜ ਕਿਉਂ ਸੀ? Osho ਦੇ ਅਨੁਸਾਰ ਸੁਰੱਖਿਆ ਦਾ ਮਕਸਦ ਮੌਤ ਨੂੰ ਟਾਲਣਾ ਨਹੀਂ ਹੈ, ਕਿਉਂਕਿ ਮੌਤ ਤਾਂ ਆਉਣੀ ਹੈ, ਉਹ ਅਟਲ ਹੈ। ਸੁਰੱਖਿਆ ਦਾ ਅਸਲ ਮਕਸਦ ਹੈ ਆਪਣੀ ਜ਼ਿੰਦਗੀ ਅਤੇ ਮੌਤ ਦੀਆਂ ਸ਼ਰਤਾਂ ਖੁਦ ਤੈਅ ਕਰਨਾ, ਤਾਂ ਕਿ ਜੀਵਨ ਨੂੰ ਪੂਰੀ ਤਰ੍ਹਾਂ ਜੀਆ ਜਾ ਸਕੇ ਅਤੇ ਮੌਤ ਕਿਸੇ ਹਾਦਸੇ ਜਾਂ ਕਿਸੇ ਮੂਰਖ ਦੇ ਹੱਥੋਂ ਨਾ ਹੋਵੇ, ਬਲਕਿ ਇੱਕ ਸੁਭਾਵਿਕ ਅੰਤ ਹੋਵੇ।
ਇੱਥੋਂ ਤੱਕ Osho ਨੇ ਪੁਰਾਣੇ ਵਿਸ਼ਵਾਸਾਂ ਦੀਆਂ ਦੀਵਾਰਾਂ ਨੂੰ ਢਾਹਿਆ ਹੈ। ਪਰ Osho ਦਾ ਮਕਸਦ ਸਿਰਫ ਤੋੜਨਾ ਨਹੀਂ, ਬਲਕਿ ਉਸ ਤੋਂ ਪਾਰ ਇੱਕ ਨਵੀਂ ਸਮਝ ਨੂੰ ਸਿਰਜਣਾ ਹੈ। ਇੱਥੋਂ ਅਸੀਂ ਇੱਕ ਨਵੀਂ ਪਰਿਭਾਸ਼ਾ ਵੱਲ ਵਧਦੇ ਹਾਂ, ਜਿਸ ਨੂੰ ਉਹ ਕਹਿੰਦੇ ਨੇ ਭਗਵੱਤਾ ਦੀ ਅਵਸਥਾ।
ਇਹ Osho ਦੇ ਦਰਸ਼ਨ ਦਾ ਕੇਂਦਰ ਹੈ। ਉਹਨਾਂ ਨੇ ਰੱਬ ਸ਼ਬਦ ਨੂੰ ਇੱਕ ਵਿਅਕਤੀ ਹੋਣ ਦੀ ਧਾਰਨਾ ਤੋਂ ਹਟਾ ਕੇ ਇੱਕ ਗੁਣ, ਇੱਕ ਅਵਸਥਾ, ਇੱਕ ਅਨੁਭਵ ਬਣਾ ਦਿੱਤਾ। ਯਾਨੀ ਕਿ ਰੱਬ ਕੋਈ ਬਾਹਰੀ ਸ਼ਕਤੀ ਨਹੀਂ, ਬਲਕਿ ਇੱਕ ਅੰਦਰੂਨੀ ਅਹਿਸਾਸ ਹੈ।
ਤਾਂ ਇਹ ਭਗਵੱਤਾ ਹੈ ਕੀ? ਇਸ ਦਾ ਮਤਲਬ ਹੈ ਹਰ ਜੀਵ ਦੇ ਅੰਦਰ ਛੁਪੀ ਹੋਈ ਉਹ ਬ੍ਰਹਮ ਸੰਭਾਵਨਾ। ਇਹ ਚੇਤਨਾ ਦੀ ਪੂਰਨ ਜਾਗ੍ਰਿਤੀ ਦੀ ਅਵਸਥਾ ਹੈ। ਇਸ ਲਈ ਇਸ ਦੀ ਬਾਹਰ ਪੂਜਾ ਨਹੀਂ ਕੀਤੀ ਜਾਣੀ ਚਾਹੀਦੀ, ਬਲਕਿ ਇਸ ਨੂੰ ਆਪਣੇ ਅੰਦਰ ਮਹਿਸੂਸ ਕਰਨਾ ਹੈ, ਆਪਣੇ ਅੰਦਰ ਹੀ ਖੋਜਣਾ ਹੈ।
ਅਤੇ ਫਿਰ Osho ਨੇ ਉਹ ਗੱਲ ਕਹੀ ਜੋ ਉਹਨਾਂ ਦਾ ਸਭ ਤੋਂ ਕ੍ਰਾਂਤੀਕਾਰੀ ਕਥਨ ਮੰਨਿਆ ਜਾਂਦਾ ਹੈ। ਜਦੋਂ ਉਹ ਕਹਿੰਦੇ ਨੇ ਮੈਂ ਰੱਬ ਹਾਂ, ਤਾਂ ਇਸ ਦਾ ਮਤਲਬ ਹੈ ਤੁਸੀਂ ਵੀ ਰੱਬ ਹੋ। ਉਹਨਾਂ ਅਨੁਸਾਰ ਸਾਡੇ ਵਿੱਚ ਕੋਈ ਬੁਨਿਆਦੀ ਫਰਕ ਹੈ ਹੀ ਨਹੀਂ। ਫਰਕ ਹੈ ਤਾਂ ਸਿਰਫ ਜਾਗਰੂਕਤਾ ਦਾ। ਇੱਕ ਜਾਗ ਚੁੱਕਾ ਹੈ ਅਤੇ ਦੂਜਾ ਅਜੇ ਕੂੜੀ ਨੀਂਦ ਵਿੱਚ ਸੁੱਤਾ ਪਿਆ ਹੈ, ਪਰ ਸੰਭਾਵਨਾ ਉਹ ਸਭ ਦੇ ਅੰਦਰ ਬਰਾਬਰ ਹੈ।
ਤਾਂ ਫਿਰ ਪੂਜਾ ਦਾ ਕੀ ਬਣਿਆ? ਤੀਜੇ ਸਵਾਲ ਦੇ ਜਵਾਬ ਵਿੱਚ Osho ਸਾਨੂੰ ਕਿਸੇ ਮੰਦਰ ਵਿੱਚ ਨਹੀਂ, ਬਲਕਿ ਇੱਕ ਮਧੂਸ਼ਾਲਾ ਵਿੱਚ ਲੈ ਜਾਂਦੇ ਨੇ, ਜਿੱਥੇ ਅਧਿਆਤਮ ਦੇ ਨਿਯਮ ਬਿਲਕੁਲ ਵੱਖਰੇ ਨੇ।
ਤਾਂ ਆਖਿਰਕਾਰ ਮਾਲਾ ਤੇ ਤਸਵੀਰ ਕਿਉਂ ਸੀ? Osho ਦੇ ਅਨੁਸਾਰ ਇਹ ਪੂਜਾ ਲਈ ਨਹੀਂ ਸੀ, ਬਲਕਿ ਇਹ ਇੱਕ ਝਟਕਾ ਦੇਣ ਦਾ ਤਰੀਕਾ ਸੀ ਉਹਨਾਂ ਲੋਕਾਂ ਨੂੰ ਜਗਾਉਣ ਲਈ ਜੋ ਅੱਖਾਂ ਬੰਦ ਕਰਕੇ ਪਰੰਪਰਾਵਾਂ ਨੂੰ ਢੋ ਰਹੇ ਨੇ। ਇਹ ਇੱਕ ਮਜ਼ਾਕ ਸੀ, ਇੱਕ ਬਹੁਤ ਗਹਿਰਾ ਅਧਿਆਤਮਿਕ ਮਜ਼ਾਕ, ਜਿਸ ਨੂੰ ਸਿਰਫ ਬੁੱਧੀ ਨਾਲ ਹੀ ਸਮਝਿਆ ਜਾ ਸਕਦਾ ਸੀ, ਅੰਨ੍ਹੀ ਸ਼ਰਧਾ ਨਾਲ ਨਹੀਂ।
ਅਤੇ ਇੱਥੇ Osho ਸਭ ਤੋਂ ਸ਼ਕਤੀਸ਼ਾਲੀ ਰੂਪਕ ਪੇਸ਼ ਕਰਦੇ ਨੇ। ਉਹ ਕਹਿੰਦੇ ਨੇ, ਇਹ ਕੋਈ ਮੰਦਿਰ ਨਹੀਂ ਬਣ ਰਿਹਾ ਜਿੱਥੇ ਗੰਭੀਰ ਨਿਯਮ ਹੋਣ, ਬੰਧਨ ਹੋਣ। ਇਹ ਤਾਂ ਇੱਕ ਮਧੂਸ਼ਾਲਾ ਹੈ, ਇੱਕ ਅਜਿਹੀ ਥਾਂ ਜਿੱਥੇ ਜ਼ਿੰਦਗੀ ਦੇ ਆਨੰਦ ਵਿੱਚ, ਮਸਤੀ ਵਿੱਚ ਡੁੱਬਿਆ ਜਾਂਦਾ ਹੈ, ਨਾ ਕਿ ਡਰ ਅਤੇ ਕਠੋਰਤਾ ਨਾਲ ਪੂਜਾ ਕੀਤੀ ਜਾਂਦੀ ਹੈ।
ਅਤੇ ਅੰਤ ਵਿੱਚ Osho ਇੱਕ ਕਾਵਿਕ ਸੱਦਾ ਦਿੰਦੇ ਨੇ ਕਿ ਸ਼ਬਦਾਂ ਦੀਆਂ ਇਹਨਾਂ ਜੰਜੀਰਾਂ ਨੂੰ ਇਸ ਪਲ ਦੇ ਪਿਆਲੇ ਵਿੱਚ ਖੁੱਲ ਜਾਣ ਦਿਓ।
ਇਸ ਬਹਿਸ ਅਤੇ ਤਰਕ ਤੋਂ ਪਰੇ ਹੋ ਕੇ ਖਾਮੋਸ਼ੀ ਦੇ ਰਸ ਨੂੰ ਪੀਓ, ਹੌਲੀ-ਹੌਲੀ, ਇੱਕ ਇੱਕ ਘੁੱਟ ਕਰਕੇ।
ਤਾਂ ਅੰਤ ਵਿੱਚ ਸਵਾਲ ਇਹ ਨਹੀਂ ਰਹਿ ਜਾਂਦਾ ਕਿ ਰੱਬ ਹੈ ਜਾਂ ਨਹੀਂ। ਅਸਲ ਸਵਾਲ ਤਾਂ ਇਹ ਹੈ ਕਿ ਕੀ ਅਸੀਂ ਆਪਣੇ ਅੰਦਰ ਉਸ ਭਗਵੱਤਾ ਨੂੰ, ਉਸ ਬ੍ਰਹਮਤਾ ਨੂੰ ਅਨੁਭਵ ਕਰਨ ਲਈ ਤਿਆਰ ਹਾਂ?
ਇਸ ਬਾਰੇ ਆਪਣੇ ਕੀ ਵਿਚਾਰ ਨੇ, ਸਾਨੂੰ ਕਮੈਂਟਸ ਵਿੱਚ ਜ਼ਰੂਰ ਦੱਸਣਾ। ਸੁਣਨ ਲਈ ਬਹੁਤ-ਬਹੁਤ ਧੰਨਵਾਦ ਅਤੇ Spiritual Essence ਨੂੰ ਸਬਸਕ੍ਰਾਈਬ ਕਰਨਾ।